ਜੇ ਕੋਈ ਖੜਕਾ ਵੀ ਹੁੰਦਾ, ਭੱਜ ਕੇ ਉੱਠ ਖੜਦਾ ਵੀ ਮੇਰੇ ਬੱਚਿਆਂ ਨੂੰ ਨਾ ਕੋਈ ਮਾਰ ਦੇ।
ਇਹਨਾਂ ਦਾ ਕੀ ਪਤਾ ਮਾਰ ਦੇਣਗੇ, ਇੰਨੇ ਤਾਂ ਹੈਗੇ ਨੇ ਇੱਜੜ।
ਪਰੇਸ਼ਾਨ ਚੱਲ ਰਹੇ ਸੀਗੇ ਵੀ ਆਪਾਂ ਨੂੰ ਇਹ ਦੱਬੀ ਜਾ ਰਹੇ ਨੇ।
ਯਾਨੀ ਉਹ ਨੇ ਡਿਪਰੈਸ਼ਨ ਚ ਆਇਆ ਹੋਇਆ ਸੀਗਾ। ਮੈਂ ਕੱਲ੍ਹ ਪਰਖਿਆ ਇਹ।
ਕੁੱਟਮਾਰ ਕਰਤੀ, ਧਮਕੀਆਂ ਦੇਤੀਆਂ, ਗੰਡਾਸੇ ਦਿਖਾਤੇ।
ਅਸੀਂ ਕਹਿੰਦੇ ਕੁਛ ਨਹੀਂ ਹੋਇਆ, ਅਸੀਂ ਅੰਦਰ ਹੀ ਆਂਗੇ। ਬਸ ਐਂ ਕਰਦਾ ਕਰਦਾ ਹੀ ਟੈਨਸ਼ਨ 'ਚ ਪਤਾ ਨਹੀਂ।
ਬਾਈ ਜੀ, ਤੁਸੀਂ ਦੱਸਿਆ ਵੀ ਇੱਕ ਮੌਤ ਹੋਈ ਆ ਤੁਹਾਡੇ ਭਰਾ ਦੀ, ਕੀ ਘਟਨਾ ਹੋਈ ਆ ਸਾਰੀ, ਦੱਸੋ ਮਾੜਾ ਜਿਹਾ।
ਦੋ ਵਾਰੀ ਰਾਜੀ ਬੰਦਾ ਹੋ ਗਿਆ ਜੀ, ਫੇਰ ਵੀ ਨਹੀਂ ਖੜੇ। ਕੁੱਟਮਾਰ ਕਰਤੀ, ਧਮਕੀਆਂ ਦੇਤੀਆਂ, ਗੰਡਾਸੇ ਦਿਖਾਤੇ। ਐ ਜੀ ਫਿਰ ਮੌਤ ਹੋ ਗਈ।
ਉਹਦੀ ਮੌਤ ਹੋ ਗਈ। ਹਾਂ। ਜਿਹੜਾ ਮੌਤ ਦਾ ਕਾਰਨ ਆਪਾਂ ਕੀ ਗੱਲ ਕਰੀਏ ਵੀ ਕਾਰਨ ਕੀ ਹੋਇਆ ਮਤਲਬ?
ਕਾਰਨ ਬਸ ਲੜਾਈ ਦਾ ਜੀ।
ਅੱਛਾ ਜੀ।
ਹਾਂ।
ਠੀਕ ਹੈ।
ਹਟੀ ਨਹੀਂ।
ਹਟੀ ਨਹੀਂ।
ਕਹਿੰਦੇ ਤੁਹਾਡੇ ਘਰ ਵੀ ਢਾਹਾਂਗੇ ਅਸੀਂ।
ਅੱਛਾ ਜੀ, ਠੀਕ ਹੈ। ਮੇਨ ਕਾਰਨ ਇਹੀ ਹੈ?
ਹਾਂਜੀ।
ਆਪਣੇ ਚਾਚਾ ਜੀ ਦੀ ਡੈਥ ਹੋਈ ਹੈਗੀ, ਕੀ ਕਾਰਨ ਹੋਇਆ ਸਾਰਾ ਦੱਸੋ ਮਾੜਾ ਜਿਹਾ।
ਕਾਰਨ ਤਾਂ ਜੀ ਉਹ ਸੀ, ਸਵੇਰੇ ਸਾਨੂੰ ਫੋਨ ਆਇਆ ਪੰਚਾਇਤ ਵੱਲੋਂ, ਕੋਈ ਮਿੱਤਰ ਸੀ ਮੇਰਾ, ਉਹਨੂੰ ਕਰਿਆ ਉਹਨਾਂ ਨੇ ਵੀ ਤੁਸੀਂ ਜਿਹੜਾ ਕੋਈ ਸਮਝੌਤਾ ਹੋਇਆ ਸੀ ਸਾਡਾ, ਉਹ 'ਚ ਥੋੜ੍ਹੀਆਂ ਜਿਹੀਆਂ ਇੱਟਾਂ ਪਈਆਂ ਤੇ ਨਾਲੀ ਤੇ, ਵੀ ਉਹ ਸਾਈਡ ਤੇ ਕਰ ਲਿਓ ਸਾਨੂੰ। ਜਦ ਕਿ ਉਹਦਾ ਕੋਈ ਐਡਾ ਕੋਈ ਉਹਨਾਂ ਨੂੰ ਡਿੱਕਾ ਵਗੈਰਾ ਕੋਈ ਲੱਗਦਾ ਨਹੀਂ ਸੀ, ਬਸ ਇੱਕ ਤਰ੍ਹਾਂ ਦੀ ਜਿਵੇਂ ਖਹਿਬਾਜੀ ਪਿੱਟਦੇ ਨੇ, ਐਦਾਂ ਦੀ ਕੋਈ ਉਹਨਾਂ ਦਾ ਉਹ ਸੀਗਾ। ਚਲੋ ਮੈਨੂੰ ਆ ਗਿਆ, ਮੈਂ ਕਿਹਾ ਚੱਲ ਰੌਲਾ ਅੱਗੇ ਨਾ ਵਧੇ, ਅਸੀਂ ਨੇ ਪਰਾਂ ਕਰ ਦਿੰਦੇ ਹਾਂ ਕਿਤੇ। ਤੇ ਇੱਕ ਉਹ ਕਹਿ ਰਹੇ ਸੀਗੇ ਪੰਚਾਇਤ ਮੈਂਬਰ, ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ, ਪੰਚਾਇਤ ਵੱਲੋਂ ਵੀ ਕਾਰਵਾਈ ਕਰਾਂਗੇ, ਕਹਿੰਦੇ ਜੇ ਤੁਸੀਂ ਨਹੀਂ ਪਰਾਂ ਕਰ, ਹਾਂ, ਵੀ ਨਾਲੇ ਕਿ ਸਾਡੇ ਉਹਦੇ ਸਾਰੇ ਥਾਂ ਦੀ ਸਾਡੇ ਲਈ ਰਜਿਸਟਰੀ ਆ, ਸਾਰਾ ਕੁਛ ਆ। ਪੰਚਾਇਤ ਵੀ ਹੁਣ ਤੱਕ ਸਾਡੇ ਕੋਈ ਮਸਲੇ 'ਚ ਸਾਨੂੰ ਉਹ ਨਹੀਂ ਕਰ ਰਹੀ ਵੀ ਮਤਲਬ ਕਿ ਸਾਡੇ ਬਰਖਲਾਫ ਹੀ ਚੱਲ ਰਹੀ ਹੈ। ਪਤਾ ਨਹੀਂ ਕੀ ਅਸੀਂ ਨੇ ਮਾੜਾ ਨਹੀਂ ਕਰਿਆ, ਨਾਲੇ ਅੱਜ ਤੱਕ ਕੋਈ ਪੰਚਾਇਤ ਦਾ ਕੋਈ ਮਤਲਬ ਕਿ ਉਹ ਨਹੀਂ, ਨਾਲੇ ਜਿਹੜਾ ਸਾਡਾ ਇਹ ਬੰਦਾ ਸੀ, ਇਹ ਵੀ ਖੁਦ ਉਹਦੇ ਨਾਲ ਫਿਰਦਾ ਰਿਹਾ ਵੋਟਾਂ ਵਗੈਰਾ 'ਚ।
ਗੱਲ ਹੋਰ ਵੀ ਸੁਣਨ ਮੁਤਾਬਕ ਆਈ ਹੈ ਵੀ ਕਹਿੰਦੇ ਐਂਬੂਲੈਂਸ ਨੂੰ ਵੀ ਜਵਾਬ ਦਿੱਤਾ ਗਿਆ ਕੋਈ।
ਹਾਂ, ਅਸੀਂ ਨੇ ਅੱਜ ਸੁਬਹ, ਕੱਲ੍ਹ ਮੈਂ ਗੱਲ ਫੋਨ ਕਰਿਆ ਇਹਨਾਂ ਨੂੰ, ਮੇਰਾ ਪਹਿਲੇ ਤਾਂ ਫੋਨ ਬਹੁਤ ਘੱਟ ਚੱਕਿਆ, ਇੱਕ ਵਾਰੀ ਗੱਲ ਕਰਕੇ ਮੁੜ ਕੇ ਦੱਸੀ ਨਹੀਂ ਵੀ ਕਿੱਥੇ ਐਂਬੂਲੈਂਸ ਖੜ੍ਹੀ, ਅਸੀਂ ਨੇ ਲੈ ਕੇ ਜਾਣੀ ਸੀ ਉਹਦੀ ਬੋਡੀ।
ਅੱਛਾ।
ਤੇ ਸਵੇਰ ਨੂੰ ਅਸੀਂ ਇੱਕ ਦੋ ਮੁੰਡਿਆਂ ਨੂੰ ਹੋਰ ਮੈਂ ਨੰਬਰ ਆ ਗਿਆ, ਮੈਂ ਕਿਹਾ ਪੁੱਛ ਲਓ ਵੀ ਕੀ ਕਹਿੰਦੇ ਨੇ, ਤੇ ਫਿਰ ਸਾਨੂੰ ਜਵਾਬ ਇਹ ਦੇ ਗਏ ਵੀ ਲਿਜਾਣ ਵਾਸਤੇ।
ਕਹਿੰਦੇ ਜੀ ਇਹੋ ਜਿਹੇ ਕੰਮਾਂ ਵਾਸਤੇ ਨਹੀਂ।
ਕੀ ਕਹਿੰਦੇ?
ਕਹਿੰਦੇ ਇਹੋ ਜਿਹੇ ਕੰਮਾਂ ਵਾਸਤੇ ਨਹੀਂ, ਇਹ ਤਾਂ ਲਿਆਉਣ ਵਾਸਤੇ ਆ ਕਹਿੰਦੇ।
ਅੱਛਾ, ਵੀ ਇਕੱਲੀ ਲਿਆਉਣ ਵਾਸਤੇ?
ਹਾਂ। ਇਹ ਹਾਂ।
ਵੀ ਲਿਆਉਣ ਵਾਸਤੇ?
ਲਿਜਾਣ ਵਾਸਤੇ, ਡੈੱਡ ਬੋਡੀ
ਲਿਆਉਣ ਵਾਸਤੇ।
ਵਾਸਤੇ ਨਹੀਂ ਹੈਗੀ ਇਹ।
ਹਾਂ।
ਹਾਂ, ਡੈੱਡ ਬੋਡੀ ਨੂੰ ਕਹਿੰਦੇ ਤੁਸੀਂ ਲਿਜਾ ਨਹੀਂ ਸਕਦੇ ਇਹਦੇ ਵਿੱਚ, ਵੀ ਤੁਸੀਂ ਲਿਆ ਸਕਦੇ ਹੋ, ਐਦਾਂ ਦੀ ਕੋਈ ਗੱਲ ਸੀ।
ਇਕੱਲੀ ਲਿਆ ਸਕਦੇ ਹੋ, ਲਿਜਾ ਨਹੀਂ ਸਕਦੇ।
ਹਾਂ, ਸਾਨੂੰ ਇਹ ਕਿਹਾ।
ਵੀ ਤੁਸੀਂ ਪੁੱਛਿਆ ਨਹੀਂ ਵੀ ਕਾਰਨ ਕੀ ਹੈ ਇਹਦਾ ਵੀ?
ਕਾਰਨ ਤਾਂ ਫਿਰ ਜੀ ਅਸੀਂ ਤਾਂ ਹੁਣ ਤੁਹਾਨੂੰ ਪਹਿਲਾਂ ਪਹਿਲੀ ਪਰੇਸ਼ਾਨ ਚੱਲ ਰਹੇ ਹਾਂ ਵੀ ਕੋਈ ਕਾਹਨੂੰ, ਆਪਾਂ ਨੇ ਹੋਰ ਗੱਡੀ ਕਰਾ ਲਾਂਗੇ, ਕੋਈ ਵੱਡੀ ਗੱਲ ਨਹੀਂ ਇਹਦੇ ਵਿੱਚ।
ਠੀਕ ਹੈ। ਤੇ ਹੁਣ ਪੁਲਿਸ ਪ੍ਰਸ਼ਾਸਨ ਤੇ ਤੁਹਾਨੂੰ ਵਿਸ਼ਵਾਸ ਹੈਗਾ ਇਸ ਤਰ੍ਹਾਂ ਦਾ ਵੀ ਜਿਵੇਂ ਕੀ ਲੱਗਦਾ ਵੀ ਤੁਹਾਨੂੰ?
ਹਾਂ ਜੀ, ਅਸੀਂ ਮਿਲੇ ਆਂ ਇਹਨਾਂ ਨੂੰ ਤੇ ਸਾਡੀ ਦੇਖ ਰਹੇ ਨੇ, ਕਰਦੇ ਆ ਕਿਸ ਹਿਸਾਬ ਦਾ ਕੋਈ ਕਾਰਵਾਈ ਕਰਨਗੇ, ਮਿਲਦੇ ਆ ਉਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਉਹਦੀ ਸਾਰੀ ਪੋਸਟਮਾਰਟਮ ਰਿਪੋਰਟ ਹੋਵੇ ਵੀ ਕੀ ਉਹਦੇ ਨਾਲ ਕੀਤਾ ਗਿਆ, ਕੀ ਕਰਿਆ ਉਹਨਾਂ ਨੂੰ, ਕਿਉਂਕਿ ਬਹੁਤ ਹੀ ਹਰਾਸਮੈਂਟ ਕਰ ਰਹੇ ਸੀਗੇ ਉਹ ਉਹਨਾਂ ਨੂੰ।
ਇੱਕ ਇਹ ਵੀ ਸੁਣਨ ਮੁਤਾਬਕ ਹੈ ਵੀ ਜਿਹੜੇ ਸਮਝੌਤੇ, ਪਹਿਲਾਂ ਸਮਝੌਤੇ ਵੀ ਹੋਏ ਨੇ ਇੱਕ ਦੋ ਵਾਰੀ?
ਹਾਂ, ਦੋ ਵਾਰੀ, ਦੋ ਵਾਰੀ ਸਾਨੂੰ ਪੰਚਾਇਤ ਨੇ ਸਾਨੂੰ ਇਹ ਦੱਬਿਆ, ਜਦ ਕਿ ਕੋਈ ਇੱਕ ਗੱਲ ਸੀਗੀ, ਸਾਡਾ ਕੋਈ ਛੋਟਾ ਜਿਹਾ ਘੜੂਪਾ ਸੀ, ਉਹ ਸਾਡੀ ਜਿਹੜੀ ਸ਼ਾਮਲਾਟ ਦੀ ਸਾਡੀ ਤੇ ਰਜਿਸਟਰੀ ਵਾਲੀ ਜਗ੍ਹਾ ਤੋਂ ਕੋਈ ਗਲੀ ਲੰਘਦੀ ਆ, ਉਹਦੇ ਘਰ ਦੇ ਅਸੀਂ ਸਾਹਮਣੇ ਖੜਾ ਲੈਂਦੇ ਤੇ ਉਹ ਕਹਿੰਦੇ ਸਾਡੇ ਘਰ ਨਾਲ ਟੱਚ ਕਰਦਾ ਇਹ।
ਚੱਲ ਮੈਂ ਕਿਹਾ ਚੱਲ ਪਰਾਂ ਕਰ ਲੈਂਦੇ ਹਾਂ ਅਸੀਂ ਨੇ, ਉਹ ਵੀ ਪੰਚਾਇਤ ਦੇ ਥਰੂ ਮੰਨ ਕੇ ਵੀ ਚੱਲ ਪਰਾਂ ਕਰ ਲੈਂਦੇ ਹਾਂ, ਫਿਰ ਵੀ ਨਹੀਂ ਹਟੇ ਹੈਗੇ। ਜਦ ਕਿ ਉਹਨਾਂ ਨੂੰ ਇੱਕ ਲਹਿਦਾ ਆਪਦੀ ਗਲੀ ਲੱਗਦੀ ਹੈਗੀ, ਉਹ ਆਉਂਦੇ ਨਹੀਂ ਹੈਗੇ ਉੱਧਰ ਦੀ ਜਾਣ ਕੇ, ਸਾਡੇ ਨਾਲ ਹੀ ਬਸ ਖਹਿਬਾਜੀ ਘਰੇ ਜਵਾਕ ਹੁੰਦੇ ਨੇ, ਅਸੀਂ ਕੰਮ ਕਰਦੇ ਹੁੰਦੇ ਆਂਗੇ।
ਠੀਕ ਹੈ।
ਤੇ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ।
ਵੀ ਪਰੇਸ਼ਾਨੀ ਦੇ ਕਾਰਨ ਉਹਦੀ ਮਤਲਬ ਜਿਹੜੀ ਮੌਤ ਹੋਈ ਹੈ?
ਉਹ ਮੇਰੇ ਚਾਚਾ ਜੀ ਸੀ ਜਿਹੜੇ, ਉਹ ਥੋੜ੍ਹਾ ਜਿਹਾ ਪਰੇਸ਼ਾਨ ਚੱਲ ਰਹੇ ਸੀਗੇ ਵੀ ਆਪਾਂ ਨੂੰ ਇਹ ਦੱਬੀ ਜਾ ਰਹੇ ਨੇਗੇ, ਵੀ ਆਪਾਂ ਨੂੰ ਕੱਲ੍ਹ ਨੂੰ ਕਹਿਣਗੇ ਵੀ ਤੁਸੀਂ ਘਰੋਂ ਵੀ ਨਿਕਲੋ, ਤਾਂ ਕੁਛ ਵੀ ਕਹਿ ਸਕਦੇ, ਕਿਉਂਕਿ ਹਰ ਗੱਲ ਸਾਨੂੰ ਮੰਨਣੀ ਪੈ ਰਹੀ ਸੀ ਦਬਾਅ ਚ ਆ ਕੇ ਵੀ ਚੱਲ ਯਾਰ ਆਪਾਂ ਗੱਲ ਨੂੰ ਅੱਗੇ ਨਹੀਂ ਵਧਾਉਣਾ।
ਇੱਟਾਂ ਚੱਕਣ ਵੇਲੇ ਵੀ ਤੈਨੂੰ
ਇੱਟਾਂ ਚੱਕਣ ਵੇਲੇ ਵੀ ਰਾਤ ਵੀ ਉਹਨਾਂ ਨੇ ਜਦੋਂ ਉਹਦੀ ਡੈਥ ਹੋ ਰਹੀ ਸੀ ਗਾਲਾਂ ਗੂਲਾਂ ਦੇ ਰਹੇ ਸੀਗੇ ਉਹ ਸਾਨੂੰ।
ਕਹਿੰਦੇ ਘਰੋਂ ਵੀ ਉਜਾੜਾਂਗੇ ਜੀ।
ਕੀ ਕਹਿੰਦੇ ਜੀ?
ਕਹਿੰਦੇ ਘਰੋਂ ਵੀ ਉਜਾੜਾਂਗੇ।
ਸਾਡੇ ਲਈ ਉਹਨਾਂ ਦੀਆਂ ਵੀਡੀਓ ਵੀ ਨੇ, ਬਾਕੀ ਵਿੱਚ ਸਾਨੂੰ ਕਹਿ ਰਹੇ ਸੀ ਕਿ ਅਸੀਂ ਤੁਹਾਨੂੰ ਇੱਥੋਂ ਲੰਘਿਆ ਕਰਾਂਗੇ, ਕੁੱਟਿਆ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਬਹੁਤ ਜ਼ਿਆਦਾ।
ਦੂਜੀ ਪਾਰਟੀ ਕਹਿੰਦੀ ਜਿਹੜੀ?
ਹਾਂ ਜੀ, ਹਾਂ।
ਜਿਹੜੀ ਤੁਹਾਡੇ ਖਿਲਾਫ ਸੀ?
ਹਾਂ, ਹਾਂ।
ਠੀਕ ਹੈ। ਕੀ ਹੁਣ ਤੁਹਾਨੂੰ ਆਪਣਾ ਪ੍ਰਸ਼ਾਸਨ ਤੇ ਭਰੋਸਾ ਹੈਗਾ ਇਹਦਾ?
ਹਾਂ ਜੀ, ਪ੍ਰਸ਼ਾਸਨ ਤੇ ਤਾਂ ਭਰੋਸਾ, ਬਾਕੀ ਦੇਖਦੇ ਕੀ ਕਰਦੇ ਆ।
ਅੱਛਾ ਬਾਬਾ ਜੀ, ਤੁਸੀਂ ਕੀ ਕਹਿ ਰਹੇ ਸੀਗੇ ਅੱਜ ਵੀ ਇੱਟਾਂ ਉੱਟਾਂ ਦਾ ਵੀ ਕੋਈ ਰੌਲਾ ਸੀਗਾ?
ਉਹ ਜੀ ਕੱਲ੍ਹ ਮੈਂ ਜਿਹੜੇ ਅਸੀਂ ਦੋ ਸਮਝੌਤਿਆਂ ਵੇਲੇ ਮੈਂ ਉਰੇ ਥਾਣੇ ਆਉਂਦਾ ਰਿਹਾ।
ਹਾਂਜੀ।
ਇਹਨਾਂ ਦਾ ਬਹਿ ਕੇ ਅਸੀਂ ਇਹ ਤੀ ਵੀ ਚੱਲ ਗਵਾਂਢ ਮੱਥਾ ਤੁਹਾਡਾ ਵੀ ਆਪਾਂ ਨੂੰ ਨਾ ਗਵਾਂਢ 'ਚ ਗਵਾਂਢ ਵਾਂਗੂ ਵਰਤਣਾ ਚਾਹੀਦਾ, ਲੰਘਣਾ ਤਰੀਕੇ ਨਾਲ ਜਿਵੇਂ ਲੰਘਣ ਦਾ ਲੰਘ ਹੈ ਉਵੇਂ ਜਿਵੇਂ ਜਿਵੇਂ ਆਮ ਲੋਕ ਲੰਘਦੇ ਨੇ ਉਸ ਤਰੀਕੇ ਨਾਲ ਲੰਘੋ, ਜਿਹੜੀ ਲਾਗ ਡਾਟ ਨਾਲ ਜਾਂ ਕੋਈ ਕਮੈਂਟ ਮਾਰ ਕੇ ਜਾਂ ਕੋਈ ਕੁੜੀਆਂ ਕਿਤੇ ਨੂੰ ਛੇੜਖਾਨੀ ਕਰੀਏ ਜਾਂ ਹੋਰ ਕਰੀਏ, ਇਹ ਘਟਨਾਵਾਂ ਵਧੀਆ ਨਹੀਂ ਹੁੰਦੀਆਂ। ਉਹ ਮੈਂ ਦੋ ਵਾਰ ਜਿਹੜੇ ਉਰੇ ਰਾਜੀਨਾਮੇ ਹੋਏ ਨੇ ਇਹਨਾਂ ਦੇ, ਉਹ ਟਿਕਾਉਣ ਖਾਤਰ ਅਸੀਂ ਰਾਜੀਨਾਮੇ ਉਦੋਂ ਕਰਾਏ ਨੇ। ਕੱਲ੍ਹ ਵੀ ਮੈਨੂੰ ਜਦੋਂ ਫੋਨ ਆਇਆ ਸੰਦੀਪ ਦਾ ਮੁੰਡਾ, ਉਹ ਵੀ ਸਾਡਾ ਉਰੇ ਸਮਝੌਤੇ 'ਚ ਸੀਗਾ, ਉਹ ਕਹਿੰਦਾ ਜੀ ਐਂ ਕਰਕੇ ਇੱਟਾਂ ਬਾਰੇ ਉਹ ਇਤਰਾਜ਼ ਕਰਦੇ ਨੇ ਵੀ ਮੈਂਬਰ ਕੋਲੇ ਗਏ ਨੇ ਉਹ ਤੇ ਪ੍ਰਗਟ ਕੋਲੇ ਵੀ ਇੱਟਾਂ ਨਹੀਂ ਚੱਕੀਆਂ ਗਈਆਂ। ਮੈਂ ਫਿਰ ਚੱਲ ਉਰੇ ਆ ਗਿਆ ਸਕੂਟਰ ਲੈ ਕੇ ਤੇ ਮੈਂ ਇਹਨੂੰ ਭੀਮ ਨੂੰ ਕਹਿ ਕੇ ਵੀ ਆਪਾਂ ਚੱਲ ਆਹ ਇੱਟਾਂ ਨੂੰ ਇੱਕ ਪਾਸੇ ਲਵਾ ਦਈਏ। ਉਦੋਂ ਮੇਰੇ ਸਾਹਮਣੇ ਇਹ ਜਿਹੜਾ ਬਜ਼ੁਰਗ ਇਹਨਾਂ ਦਾ ਚਾਚਾ ਜੀ ਹੈ, ਉਹਨੇ ਧਮਕੀ ਖਾਧੀ, ਕਹਿੰਦਾ ਯਾਰ ਤੁਸੀਂ ਇਹ ਕਿਉਂ, ਸਾਡਾ ਆਪਦੀ ਮਾਲਕੀ ਹੈ, ਤੁਸੀਂ ਕਹਿੰਦਾ ਇਹ ਸਾਡਾ ਸਭ ਕੁਝ ਚੁਕਾਈ ਜਾਂਦੇ, ਤਾਂ ਘਰ ਵੀ ਸਾਡਾ ਉਜਾੜਨਗੇ, ਇਹ ਤਾਂ ਇਹ ਤੋਂ ਬਾਅਦ ਫਿਰ ਸਾਡਾ ਰਹਿਣ ਬਸੇਰਾ ਵੀ ਨਹੀਂ ਸਾਡਾ ਹੈਗਾ। ਯਾਨੀ ਉਹ ਨੇ ਡਿਪਰੈਸ਼ਨ 'ਚ ਆਇਆ ਹੋਇਆ ਸੀਗਾ। ਮੈਂ ਕੱਲ੍ਹ ਪਰਖਿਆ ਇਸ ਗੱਲ 'ਚੋਂ ਵੀ ਇਹ ਜਿਹੜਾ ਹਾਦਸਾ ਵਾਪਰਿਆ ਉਹ ਡਿਪਰੈਸ਼ਨ ਕਰਕੇ ਜਾਣੀ ਉਹਨੂੰ ਜਿਹੜਾ ਕੁਛ ਵਾਪਰਿਆ ਘਟਨਾ, ਇਹ ਉਹਦਾ ਸਿੱਟਾ ਹੈ। ਇਸ ਜਾਣੀ ਜਿਹੜਾ ਖਾਮਖਾਹ ਦੀ ਲੜਾਈ ਵਿੱਢੀ ਹੋਈ ਸੀ ਇਹਨਾਂ ਨਾਲ, ਭੀਮ ਰਾਜ ਹੋਰਾਂ ਨਾਲ, ਉਹਦੇ ਕਰਕੇ ਇਹਦਾ ਕਾਰਨ ਬਣਿਆ ਮੌਤ ਦਾ।
ਕਰਕੇ ਮੌਤ ਹੋਈ। ਠੀਕ ਹੈ। ਹਾਂਜੀ ਬਾਈ ਜੀ, ਤੁਸੀਂ ਗੁਆਂਢੀ ਹੋ ਜੀ?
ਨਾ ਜੀ, ਮੈਂ ਭਤੀਜਾ ਜੀ।
ਭਤੀਜੇ ਹੋ?
ਹਾਂ ਜੀ।
ਠੀਕ ਹੈ, ਜਿਹੜਾ ਮਸਲਾ ਹੋਇਆ ਸੀਗਾ, ਤੁਸੀਂ ਪੰਚਾਇਤ ਨੂੰ ਫੋਨ ਕੀਤਾ ਸੀ ਐਂਬੂਲੈਂਸ ਵਾਸਤੇ, ਤੁਸੀਂ ਕੀਤਾ ਸੀਗਾ?
ਨਾ ਜੀ, ਵੱਡੇ ਭਾਈ ਨੇ ਕੀਤਾ ਜੀ ਫੋਨ।
ਵੱਡੇ ਭਾਈ ਨੇ ਕੀਤਾ।
ਹਾਂ ਜੀ।
ਕੀ ਕਹਿੰਦੇ ਫਿਰ ਜਦੋਂ ਫੋਨ ਕੀਤਾ ਉਹਨਾਂ ਨੇ?
ਉਹ ਐਂਬੂਲੈਂਸ ਕਹਿੰਦੇ ਇਹ ਚ ਕੰਮ ਵਾਸਤੇ ਨਹੀਂ ਹੈਗੀ ਜੀ, ਵੀ ਲਿਆ ਸਕਦੇ ਆ ਡੈੱਡ ਬੋਡੀ ਉੱਥੋਂ।
ਅੱਛਾ, ਵੀ ਲਿਆ ਲੈ ਕੇ ਜਾ ਸਕਦੇ ਹੋ। ਗੱਲਬਾਤ ਹੋਈ ਨਹੀਂ ਕੋਈ?
ਕੁਛ ਨਹੀਂ ਦੱਸਿਆ ਜੀ ਉਹਨਾਂ ਨੇ ਤਾਂ, ਐਂ ਵੀ ਨਹੀਂ ਦੱਸਿਆ ਵੀ ਐਂਬੂਲੈਂਸ ਹੈ ਕਿੱਥੇ ਜੀ।
ਫਿਰ ਤੁਸੀਂ ਡੈੱਡ ਬੋਡੀ ਕਿਹਦੇ ਵਿੱਚ ਲੈ ਕੇ ਜਾ ਰਹੇ ਹੋ?
ਆਹ ਟੈਂਪੂ ਵਿੱਚ ਜੀ, ਕੈਂਟਰ।
ਟੈਂਪੂ ਕਰਾ ਕੇ ਲੈ ਕੇ ਜਾ ਰਹੇ ਹੋ।
ਹਾਂ ਜੀ।
ਠੀਕ ਹੈ ਜੀ। ਮਾਤਾ, ਕੀ ਘਟਨਾ ਵਾਪਰੀ ਹੈ ਜੀ?
ਪਤਾ ਹੀ ਨਹੀਂ ਪੁੱਤ ਕੀ ਬਣ ਗਿਆ ਉਹਦੇ ਕਰਮਾਂ ਦਾ। ਮੈਂ ਕੋਲੇ ਹੀ ਬਸ ਸਾਰਾ ਦਿਨ ਕੋਲੇ ਹੀ ਰਹਿੰਦੀ ਸੀ ਉਹਦੇ।
ਅੱਛਾ।
ਪਰਸੋਂ ਕਹਿੰਦਾ, ਬੇਬੇ ਮੈਂ ਅੱਜ ਦਮ ਲਾਊਂਗਾ, ਗਰਮੀ ਬਾਹਲੀ ਆ। ਮੈਂ ਕਿਹਾ ਰਹਿ ਜਾ ਪੁੱਤ, ਰਹਿ ਜਾ। ਮੈਂ ਕਿਹਾ ਫੇਰ ਕੀ ਹੁੰਦਾ ਗਾ, ਕੰਮ ਤਾਂ ਰੋਜ਼ ਹੀ ਕਰਦਾ ਗਾ।
ਕੱਲ ਫਿਰ ਤੜਕੀ ਮੰਜੇ 'ਚ ਪੈ ਗਿਆ, ਮੁੜ ਕੇ ਨਹੀਂ ਉੱਠਿਆ ਹੈਗਾ। ਤੇ ਪੁੱਤ ਟੈਨਸ਼ਨ ਪਾਉਂਦਾ ਸੀ, ਉਹ ਚੱਲਦਾ ਨਹੀਂ ਸੀ ਕਿਸੇ ਦੀ।
ਟੈਨਸ਼ਨ ਕਾਹਦੀ ਟੈਨਸ਼ਨ ਸੀਗੀ?
ਹੈ ਆਹੀ ਟੈਨਸ਼ਨ, ਆਹੀ ਟੈਨਸ਼ਨ
ਟੈਨਸ਼ਨ ਕਾਹਦੀ? ਹਾਂਜੀ, ਕੀ ਕਹ ਰਹੇ ਹੋ?
ਲੜਾਈ ਦੀ ਟੈਨਸ਼ਨ ਸੀ ਬਈ, ਸਾਨੂੰ ਬਹੁਤ ਤੰਗ ਕਰਦੇ ਸੀ ਲਵੇ ਗੁਆਂਢੀ ਬਈ।
ਲੜਾਈ ਦੀ?
ਸਾਡਾ ਸਮਝੌਤਾ ਵੀ ਹੋ ਗਿਆ ਸੀਗਾ, ਉਹ ਫੇਰ ਵੀ ਸਾਨੂੰ ਤੰਗ ਕਰਦੇ ਸੀ, ਨਜਾਇਜ਼ ਤੰਗ ਕਰਦੇ ਸੀ।
ਅਸੀਂ ਲੜਨ ਵਾਲੇ ਹੈਗੇ ਨਹੀਂ ਤੇ ਪੁੱਤ, ਸਾਡੇ ਕੋਈ ਲੜਨ ਵਾਲਾ ਹੈ ਨਹੀਂ, ਕੋਈ ਲੜੋ ਨਾ, ਸਾਡੇ ਲੜੋ ਨਾ ਕੋਈ, ਇਹਦੇ ਵਿੱਚ ਮਾਰਨੀ ਟੈਨਸ਼ਨ।
ਉਹ ਬਸ ਟੈਨਸ਼ਨ ਲਈ ਜਾਂਦੇ, ਮੇਰੇ ਬੱਚਿਆਂ ਨੂੰ ਮਾਰ ਦੇਣਗੇ, ਮੇਰੇ ਬੱਚਿਆਂ ਨੂੰ ਮਾਰ ਦੇਣਗੇ ਬਸ। ਜੇ ਇਸ ਕੋਈ ਖੜਕਾ ਵੀ ਹੁੰਦਾ, ਭੱਜ ਕੇ ਉੱਠ ਖੜਦਾ ਵੀ ਮੇਰੇ ਬੱਚਿਆਂ ਨੂੰ ਨਾ ਕੋਈ ਮਾਰ ਦੇ। ਅਸੀਂ ਕਹਿੰਦੇ ਕੁਛ ਨਹੀਂ ਹੋਇਆ, ਅਸੀਂ ਅੰਦਰ ਹੀ ਆਂਗੇ। ਬਸ ਐਂ ਕਰਦਾ ਕਰਦਾ ਹੀ ਟੈਨਸ਼ਨ 'ਚ ਪਤਾ ਨਹੀਂ ਉਹਨੂੰ ਕੀ ਬਣ ਗਿਆ, ਕੀ ਨਹੀਂ ਬਣ ਗਿਆ ਬਸ।
ਇਹ ਪਹਿਲਾਂ ਵੀ ਕੋਈ ਇਹਦੇ ਵਿੱਚ ਮਤਲਬ ਸਮਝੌਤੇ ਸਮਝੌਤੇ ਹੋਏ ਸੁਣ ਚਾਹੀਏ ਗੱਲ?
ਹਾਂਜੀ, ਸਮਝੌਤੇ ਹੋ ਗਏ ਸੀ ਜੀ।
ਅੱਛਾ।
ਹਾਂਜੀ, ਫੇਰ ਵੀ ਕੋਈ ਨਾ ਕੋਈ, ਨਾਲੇ ਸਾਡੀ ਰਜਿਸਟਰੀ ਵਾਲਾ ਥਾਂ ਆ ਜੀ, ਕੋਈ ਉਹ ਨਹੀਂ ਹੈਗਾ, ਸਾਰਾ ਕੁਛ ਸਾਡੇ ਨਾਂ ਸੀਗਾ ਜੀ।
ਹੂੰ।
ਫੇਰ ਵੀ ਜਾਣ ਕੇ ਖਿਜਬਾਜੀ ਨਾਲ, ਅਸੀਂ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ, ਅਸੀਂ ਨਰਮ ਸੀਗੇ ਜੀ।
ਸਾਡੇ ਨਾਲੇ ਨਾਲੇ ਤੁਹਾਨੂੰ ਮਹਿੰਗਾ ਕਰਾਂਗੇ, ਨਾਲੇ ਤੁਹਾਨੂੰ ਖੱਲਿਆ।
ਉਹ ਧੱਕਾਬਾਜ਼ੀ ਕਰਦੇ ਸੀ, ਨਜਾਇਜ਼ ਤੰਗ ਕਰਦੇ ਸੀ ਜੀ ਸਾਨੂੰ ਬਹੁਤ ਜ਼ਿਆਦਾ ਜੀ।
ਅੱਛਾ।
ਸਾਡੇ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ।
ਨਹੀਂ, ਜਦੋਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਨਹੀਂ ਜਦੋਂ ਉਹਨਾਂ ਕੋਲ ਗਏ ਹੋ?
ਕੀਤੀ ਸੀ ਜੀ ਕਾਰਵਾਈ।
ਅੱਛਾ।
ਹਾਂਜੀ, ਕੀਤੀ ਸੀ, ਉਹਨਾਂ ਨੇ ਵੀ ਜੁਰਮਾਨਾ ਲਾਇਆ ਸੀਗਾ ਜੀ।
2 ਲੱਖ ਦਾ ਜੁਰਮਾਨਾ ਲੱਗਿਆ
ਕੀ ਕਹਿੰਦੇ ਸੀ ਮਾਤਾ, ਜਦੋਂ ਤੁਸੀਂ ਲੰਘਿਆ ਕਰੋਗੇ, ਕੀ ਕਹਿੰਦੇ ਸੀ ਤੁਸੀਂ?
ਵੀ ਤੁਹਾਨੂੰ ਖੱਲਿਆ ਕਰਾਂਗੇ, ਵੱਡਾ ਕਰਾਂਗੇ। ਸਾਨੂੰ ਪੁੱਤ ਅਸੀਂ ਕਿੱਥੇ, ਸਾਡਾ ਵੀ ਕੋਈ ਹੀਲਾ ਕਰ ਦਿਓ, ਕਿੱਥੇ ਬੈਠ ਗਏ। ਮੈਂ ਬੱਚਿਆਂ ਨੂੰ ਕਹਿੰਦੀ ਹਾਂ, ਕਿਰਾਏ ਤੇ ਵਗ ਚੱਲਦੇ ਆ ਪੁੱਤ, ਕਿਰਾਏ ਤੇ ਲੈ ਲਓ ਕਿਤੇ। ਇਹਨਾਂ ਦਾ ਕੀ ਪਤਾ ਮਾਰ ਦੇਣਗੇ, ਇੰਨੇ ਤਾਂ ਹੈਗੇ ਨੇ ਇੱਜੜ ਇੰਨੇ।
ਠੀਕ।
ਸਾਡੇ ਬੰਦਿਆਂ ਦੀ ਘਾਟ ਪੈ ਗਈ ਸਾਨੂੰ, ਮੇਰਾ ਨੂੰ ਤਾਂ ਰੱਬ ਲੈ ਗਿਆ ਪੁੱਤ। ਮੈਂ ਕੀ ਬੁਰਾ ਕਰਤਾ ਕਿਸੇ? ਮੈਂ ਉਹਨਾਂ ਨੂੰ ਕਦੇ ਗਾਲ ਨਹੀਂ ਦਿੱਤੀ ਸੀ ਨਾ, ਕਦੇ ਨਹੀਂ ਕੁਛ ਕਿਹਾ ਸੀ।
ਚਲੋ ਠੀਕ ਹੈ। ਤਾਂ ਜਿਹੜੀ ਮੌਤ ਹੋਈ ਹੈਗੀ, ਆਪਣੇ ਵੀਡੀਓ ਦੀ ਗੱਲ ਕਰੀਏ ਵੀ ਉਹਨਾਂ ਦੇ ਸੁਣਨ ਮੁਤਾਬਕ ਇਹ ਆਇਆ ਪਰਿਵਾਰ ਦੇ ਵੱਲੋਂ ਵੀ ਇੱਕ ਤਾਂ ਉਹਨੇ ਪਰਿਵਾਰ ਨੇ ਕਿਹਾ ਵੀ ਪੰਚਾਇਤ ਨੇ ਸਾਡੀ ਸੁਣਵਾਈ ਨਹੀਂ ਕੀਤੀ, ਪਰ ਪੰਚਾਇਤ ਨੇ ਸਾਡਾ ਮਤਲਬ ਪੱਖ ਪੂਰਾ ਨਹੀਂ, ਸਾਡੇ ਪੱਖ 'ਚ ਨਹੀਂ ਖੜੀ ਪੰਚਾਇਤ, ਸਾਨੂੰ ਦੱਬਿਆ ਗਿਆ ਉਹਨਾਂ ਵੱਲੋਂ।
ਹਾਂਜੀ।
ਇਹਦੇ ਬਾਰੇ ਕੀ ਕਹੋਗੇ ਪਤਾ?
ਦੇਖੋ ਜੀ, ਪਹਿਲੀ ਗੱਲ ਤਾਂ ਬੜੇ ਦੁੱਖ ਦੀ ਗੱਲ ਹੈ। ਸਾਡੇ ਚਾਚਾ ਜੀ ਪੰਮਾ ਸਿੰਘ ਜੀ ਬੜੇ ਨਿੱਘੇ ਸੁਭਾਅ ਦੇ ਮਾਲਕ ਸੀ। ਬਸ ਜਦੋਂ ਕਿਤੇ ਲੰਘਦੇ ਹੱਸ ਕੇ ਮਿਲਦੇ ਸੀ। ਬਹੁਤ ਦੁੱਖ ਦੀ ਗੱਲ ਹੈ, ਪਰਿਵਾਰ ਨਾਲ ਖੜ੍ਹੇ ਹਾਂ ਅਸੀਂ। ਦੂਜੀ ਗੱਲ ਪੰਚਾਇਤ ਖੜ੍ਹਨ ਵਾਲੀ ਗੱਲ ਹੈ ਜੀ, ਅਸੀਂ ਚਾਰ ਮੈਂਬਰ ਦੁੱਖ ਸਾਂਝਾ ਕਰਨ ਵਾਸਤੇ ਸਵੇਰੇ ਘਰੇ ਆਏ ਹਾਂ, ਇਹਨਾਂ ਦੇ ਬੈਠਣ ਆਏ ਹਾਂ। ਚਾਰ ਮੈਂਬਰ ਸੀ ਅਸੀਂ। ਅਜੇ ਸਰਪੰਚ ਸਾਹਿਬ ਵੱਲੋਂ ਸਾਨੂੰ ਹੁਕਮ ਲਾਇਆ ਗਿਆ ਵੀ ਪਰਿਵਾਰ ਨਾਲ ਖੜ੍ਹਨਾ ਚਾਹੀਦਾ, ਦੁੱਖ ਦੀ ਗੱਲ ਹੈ। ਦੇਖੋ ਜੀ, ਅਸੀਂ ਪਰਿਵਾਰ ਨਾਲ ਪੰਚਾਇਤ ਖੜ੍ਹੀ ਹੈ, ਪਹਿਲਾਂ ਵੀ ਖੜ੍ਹੀ ਆ, ਹੁਣ ਵੀ ਖੜ੍ਹੀ ਰਹੂਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਇੱਕ ਉਹਨਾਂ ਨੇ ਇਹ ਵੀ ਕਿਹਾ ਜੀ, ਕਹਿੰਦੇ ਵੀ ਜਿਹੜਾ ਗਲੀ ਦਾ ਮੁੱਦਾ ਸੀਗਾ ਉਹਦੇ ਬਾਰੇ ਦੱਸ ਦਿਓ ਮਾੜਾ ਜਿਹਾ। ਉਹ ਕਹਿੰਦੇ ਵੀ ਗਲੀ ਦੀ ਸਾਡੇ ਕੋਲ ਰਜਿਸਟਰੀ ਹੈਗੀ, ਜਿਹੜੀ ਗਲੀ ਦੀ ਗੱਲ ਕਰ, ਗਲੀ ਦਾ ਪਿੱਛੇ ਰੌਲਾ ਪੈ ਗਿਆ ਜਾਂ ਜਿਹਦੇ ਪਿੱਛੇ ਲੜਾਈ ਹੋਈ ਹੈ ਜਿੰਨੀ ਵਾਰੀ ਵੀ ਸਾਡੇ ਕੋਲ ਉਹਦੇ ਕੋਲ ਉਹਦੀ ਰਜਿਸਟਰੀ ਆ ਸਾਡੇ ਕੋਲ।
ਉਹ ਗਲੀ ਦਾ ਮਸਲਾ ਸੀ ਜਿਹੜਾ ਜੀ, ਇਹ ਪਿਛਲੇ 2-3 ਮਹੀਨਿਆਂ ਤੋਂ ਭਖਿਆ ਹੋਇਆ ਇਹਨਾਂ ਦਾ। ਇੱਕ ਦੋ ਵਾਰੀ ਅਸੀਂ ਐਵੇਂ ਆ ਕੇ ਠੰਡਾ ਕਰਾਤਾ। ਪਿਛਲੇ 15 ਦਿਨ ਪਹਿਲਾਂ ਇਹ ਮਿੰਦਰ ਸਿੰਘ ਥਾਣੇ ਦਾ ਹੌਲਦਾਰ ਆ, ਮੌਕਾ ਦੇਖ ਕੇ ਗਏ ਸੀ। ਇਹਨਾਂ ਦਾ ਘੜੂਕਾ ਸੀ ਗਲੀ ਦੇ ਵਿੱਚ। ਉਹ ਗਲੀ ਦੇ ਵਿੱਚ ਦੇਖੋ ਜੀ ਇੱਟਾਂ ਪਾਈਆਂ ਹੋਈਆਂ ਨੇ। ਇਹ ਪੰਚਾਇਤ ਹਨਾ ਜੀ, ਐਜੇ ਪੰਚਾਇਤ ਤੌਰ ਤੇ ਇੱਟਾਂ ਪਈਆਂ ਨੇ, ਨਾਲੀਆਂ ਬਣੀਆਂ ਨੇ, ਵੀ ਉਹ ਗਲੀ ਸਰਕਾਰੀ ਬਣ ਗਈ। ਅਸੀਂ ਨਹੀਂ ਕਹਿੰਦੇ ਵੀ ਇਹਨਾਂ ਦੀ ਰਜਿਸਟਰੀ ਵਾਲੀ ਥਾਂ ਹੈਗਾ, ਮੰਨ ਲੈਣਾ ਹੈਗਾ ਵੀ ਉਹਦੇ ਵਿੱਚ ਇਹਨਾਂ ਦੀ ਮਿਸਟੇਕ ਹੋਈ ਹੈ, ਇੱਟਾਂ ਪਵਾ ਲਈਆਂ ਇਹਨਾਂ ਨੇ, ਹਨਾ। ਉਹ ਲੰਘਣ ਵਾਸਤੇ, ਹਰੇਕ ਦੇ ਲੰਘਣ ਵਾਸਤੇ ਆਰ ਪਾਰ ਗਲੀ ਹੈ, ਉਹਦੇ ਵਿੱਚੋਂ ਕੋਈ ਵੀ ਲੰਘ ਸਕਦਾ ਜੀ। ਅਸੀਂ ਦੂਜੇ ਪਰਿਵਾਰ ਨੂੰ ਇਹੀ ਕਿਹਾ ਸੀ ਵੀ ਨਰਮਾਈ ਨਾਲ ਤੁਸੀਂ ਲੰਘ ਸਕਦੇ ਹੋ, ਗੁੰਡਾਗਰਦੀ ਕਰਨੀ ਨਹੀਂ, ਕੋਈ ਹਾਰਨ ਨਹੀਂ ਵਜਾਉਣਾ, ਵੀ ਨਰਮਾਈ ਨਾਲ ਤੁਸੀਂ ਲੰਘ ਸਕਦੇ ਹੋ। ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰੀ ਤੀ ਵੀ ਇੱਕ ਪਾਸੇ ਥੋੜ੍ਹੀਆਂ ਇੱਟਾਂ ਪਈਆਂ ਨੇ ਇਹਨਾਂ ਦੀਆਂ। ਇਹ 4 ਦਿਨ ਪਹਿਲਾਂ ਵੀ ਸਮਝੌਤਾ ਹੋਇਆ ਜੀ, ਇਸ ਦੇ ਥਾਣੇ ਦੇ ਵਿੱਚ ਲਿਖਤ ਹੋਈ ਹੈ ਇਹਨਾਂ ਦੀ।
ਸਮਝੌਤੇ ਕਹਿੰਦੇ ਦੋ ਤਿੰਨ ਵਾਰੀ ਹੋ ਗਏ।
ਦੋ ਤਿੰਨ ਵਾਰੀ ਹੋ ਗਈ। ਚੌਥੇ 4 ਦਿਨ ਪਹਿਲਾਂ ਵੀ ਸਮਝੌਤਾ ਹੋਇਆ ਜੀ। ਉਹ ਸਮਝੌਤਾ ਇਸ ਕਰਕੇ ਹੋਇਆ ਜੀ ਵੀ ਗਲੀ ਦੇ ਵਿੱਚ ਇੱਕ ਪਾਸੇ ਗੱਡੀ ਖੜਦੀ ਸੀ ਇਹਨਾਂ ਦੀ, ਇੱਕ ਪਾਸੇ ਇੱਟਾਂ ਪਈਆਂ ਸੀ। ਤੇ ਇਹਨਾਂ ਨੇ ਪਰਿਵਾਰ, ਦੂਜੇ ਪਰਿਵਾਰ ਦੀ ਬੇਨਤੀ ਇਹ ਸੀ ਵੀ ਇੱਟਾਂ ਚੁਕਾਈਆਂ ਜਾਣ, ਗੱਡੀ ਚਲੋ ਮਾੜੀ ਸਾਈਡ ਤੇ ਲਾ ਲੈਣ, ਵੀ ਸਾਨੂੰ ਲੰਘਣਾ ਸੌਖਾ ਹੋ ਜੇ।
ਚਲੋ ਅਗਲੀ ਗੱਲ ਕਰੀਏ ਆਪਾਂ। ਅਗਲੀ ਗੱਲ ਇਹ ਹੈ ਵੀ ਅਗਲੀ ਗੱਲ ਕਹਿੰਦੇ ਵੀ ਜਿਹੜਾ ਐਂਬੂਲੈਂਸ ਦਾ ਮਾਮਲਾ ਸੀਗਾ ਵੀ ਐਂਬੂਲੈਂਸ ਨੂੰ ਸਾਨੂੰ ਮਨਾ ਕਰਤਾ, ਕਹਿੰਦੇ ਵੀ ਇਹ ਕੰਮਾਂ ਵਾਸਤੇ ਐਂਬੂਲੈਂਸ ਨਹੀਂ ਹੈਗੀ, ਕਹਿੰਦੇ ਇਹ ਵੀ ਸਾਨੂੰ ਪੰਚਾਇਤ ਨੇ ਕਿਹਾ। ਅਸੀਂ ਕਹਿੰਦੇ ਪਹਿਲਾਂ ਤਾਂ ਫੋਨ ਕੀਤੇ, ਚੱਕੇ ਨਹੀਂ, ਜਦੋਂ ਫੋਨ ਚੱਕੇ ਕਹਿੰਦੇ ਸਾਨੂੰ ਇਹ ਜਵਾਬ ਮਿਲਿਆ ਵੀ ਐਂਬੂਲੈਂਸ ਇਹ ਕੰਮਾਂ ਵਾਸਤੇ ਨਹੀਂ ਹੈਗੀ। ਐਂਬੂਲੈਂਸ ਕਿਹੜੇ ਕੰਮਾਂ ਵਾਸਤੇ, ਉਹ ਵੀ ਦੱਸ ਦਿਓ ਮਾੜਾ ਜਿਹਾ।
ਦੇਖੋ ਜੀ ਹਰਿੰਦਰ ਜੀ, ਰਾਤ ਮੇਰੇ ਕੋਲ ਭੀਮ ਰਾਜ ਦਾ, ਛੋਟੇ ਵੀਰ ਦਾ ਫੋਨ ਆਇਆ 9:45 ਵਜੇ। ਮੈਂ ਪਹਿਲੀ ਵਾਰ ਚੱਕਿਆ ਨਹੀਂ ਗਿਆ, ਮੈਥੋਂ ਨੀਂਦ 'ਚ ਸੀ। ਦੂਜੀ ਵਾਰ ਮੈਂ ਆਪ ਲਾਇਆ ਇਹਨੂੰ। ਮੈਂ ਕਿਹਾ ਵੀਰੇ ਇਹ ਕੀ ਕੰਮ ਆ? ਕਹਿੰਦਾ ਬਾਈ ਐਂਬੂਲੈਂਸ ਚਾਹੀਦੀ ਆ। ਮੈਨੂੰ ਨਹੀਂ ਪਤਾ ਸੀ, ਮੈਂ ਮੋੜ ਕੇ ਨਹੀਂ ਪੁੱਛਿਆ ਵੀ ਕੀ ਕੰਮ ਸੀ। ਮੈਂ ਕਿਹਾ ਵੀਰੇ ਮੈਂਬਰ ਦੇ ਘਰੇ ਖੜੀ ਆ, ਗੇਟ ਖੜਕਾ, ਤੂੰ ਜਾ ਕੇ ਚੱਕ ਲਿਆ। ਤੇ ਸਵੇਰੇ ਫੇਰ ਮੈਨੂੰ ਫੋਨ ਆਇਆ ਜੀ, ਤੇ ਫਿਰ ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ। ਮੈਂ ਕਿਹਾ ਜੀ ਐਂ ਕਰਕੇ ਭੀਮ ਰਾਜ ਦਾ ਫੋਨ ਆਉਂਦਾ ਮੈਨੂੰ ਤੇ ਉਹ ਐਂਬੂਲੈਂਸ ਬਾਰੇ ਕਹਿੰਦੇ ਨੇ, ਕਹਿੰਦੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਐਂ ਵੀ ਸਮਝਾ ਦਿਓ ਪਿਆਰ ਨਾਲ ਵੀ ਐਮਰਜੈਂਸੀ ਕੇਸ ਵਾਸਤੇ ਹੈ ਇਹ, ਵੀ ਜਾਂ ਕਿਸੇ ਨੂੰਹ ਧੀ ਦੇ ਬੱਚਾ ਹੋਣਾ ਜਾਂ ਕੋਈ ਸੀਰੀਅਸ ਐਕਸੀਡੈਂਟ ਹੋ ਜੇ, ਮੰਨ ਲਓ ਆਪਣੇ ਵਿਹੜੇ 'ਚ ਐਕਸੀਡੈਂਟ ਹੋ ਤਾਂ ਫਿਰ ਆਪਾਂ ਕੀ ਕਰਾਂਗੇ? ਵੀ ਇਹਨਾਂ ਕੋਲ ਟਾਈਮ ਹੈਗਾ, ਜੇ ਆਪਦੇ ਸਾਧਨ, ਪਰਸਨਲ ਸਾਧਨ ਚੱਲ ਲੈ ਜਾਣ ਤਾਂ ਵਧੀਆ ਗੱਲ ਹੈ, ਨਹੀਂ ਤਾਂ ਆਪਾਂ ਐਂਬੂਲੈਂਸ ਖੜੀ ਆ, ਲਿਜਾ ਵੀ ਸਕਦੇ ਹਾਂ ਤਾਂ ਵੀ ਕੋਈ ਨਹੀਂ। ਆਹ ਗੱਲ ਹੋਈ ਹੈ ਜੀ।
ਮਤਲਬ ਉਹ ਐਮਰਜੈਂਸੀ ਵਾਸਤੇ ਹੈਗੀ, ਕਹਿਣ ਤੋਂ ਭਾਵ ਤੁਹਾਡਾ ਇਹ ਹੈ।
ਨਹੀਂ, ਐਮਰਜੈਂਸੀ ਮੰਨ ਲਓ ਰੱਬ ਨਾ ਕਰੇ ਕੋਈ ਵਿਹੜੇ 'ਚ ਆਪਣੇ ਅੱਡੇ ਦੇ ਐਕਸੀਡੈਂਟ ਹੁੰਦਾ ਜੀ, ਜਾਂ ਕਿਸੇ ਨੂੰਹ ਧੀ ਦੇ ਬੱਚਾ ਹੋਣ ਵਾਲਾ ਵੀ ਉਹਨਾਂ 'ਚ ਫਾਸਟ ਤੇ ਹੂਟਰ ਲੱਗਣ ਕਰਕੇ ਫਾਸਟ ਜਾ ਸਕਦੀ। ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਠੀਕ ਹੈ ਜੀ, ਮਿਸਟੇਕ ਹੋਈ ਹੈ, ਪੰਚਾਇਤ ਤੋਂ ਗਲਤੀ ਹੋਈ ਹੈ, ਜਵਾਬ ਦਿੱਤਾ ਗਿਆ ਜਾਂ ਦਿੱਤਾ, ਪਰ ਮੈਂ ਜਵਾਬ ਨਹੀਂ ਦਿੱਤਾ। ਮੈਨੂੰ ਰਾਤ 10 ਵਜੇ ਫੋਨ ਆਇਆ, ਮੈਂ ਕਿਹਾ ਵੀ ਫਲਾਣੇ ਮੈਂਬਰ ਦੇ ਘਰੇ ਖੜੀ ਹੈ, ਚੱਕ ਲਿਓ ਜੀ।
ਕੀ ਲੱਗਦਾ ਜੀ ਵੀ ਜਿਹੜਾ ਕੋਈ ਗਰੀਬ ਪਰਿਵਾਰ ਹੈਗਾ, ਜਿਹੜਾ ਕੋਈ ਗਰੀਬ ਪਰਿਵਾਰ ਹੈ, ਕੀ ਵੀ ਉਹਦੀ ਜਦੋਂ ਚੱਲ ਆਪਾਂ ਮੰਨ ਲੈਂਦੇ ਹਾਂ ਵੀ ਉਹਦੇ ਕੋਲ ਤੰਗੀ ਦੇ ਕਾਰਨ ਕਈ ਵਾਰੀ ਨਹੀਂ ਹੁੰਦਾ ਕੋਈ ਸਾਧਨ, ਨਹੀਂ ਕਰਵਾ ਸਕਦਾ, ਕੀ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀ ਛੋਟੀ ਮੋਟੀ ਹੈਲਪ ਕਿਸੇ ਨਾ ਕਿਸੇ ਦੀ ਕਰਨੀ ਚਾਹੀਦੀ ਹੈ?
ਠੀਕ ਹੈ ਜੀ, ਹੋਣੀ ਚਾਹੀਦੀ ਹੈ, ਗਰੀਬਾਂ ਵਾਸਤੇ ਸਹੂਲਤ ਹੈ ਹਨਾ, ਤਕੜੇ ਤਾਂ ਆਪਣੀਆਂ ਗੱਡੀਆਂ 'ਚ ਲਿਜਾ ਸਕਦੇ ਨੇ। ਮੈਂ ਮੰਨਦਾ ਇਸ ਗੱਲ ਨੂੰ ਵੀ ਗਰੀਬਾਂ ਵਾਸਤੇ ਸਹੂਲਤ ਹੋਣੀ ਚਾਹੀਦੀ ਆ, ਪਰ ਅਸੀਂ ਐਜ ਏ ਪੰਚਾਇਤ ਤੌਰ ਤੇ ਸੀਮਾ ਸਾਹਿਬ ਤੋਂ ਮੰਗ ਕੀਤੀ ਹੋਈ ਹੈ ਵੀ ਸਾਨੂੰ ਜਿਵੇਂ ਤੁਸੀਂ ਐਂਬੂਲੈਂਸ ਦੇ ਦਿੱਤੀ ਸਾਡੇ ਪਿੰਡ ਨੂੰ, ਹਸਪਤਾਲ ਨੂੰ ਦਿੱਤੀ ਹੈ ਜੀ, ਇਹ ਪਹਿਲੀ ਗੱਲ ਤਾਂ। ਦੂਜੀ ਸਾਡੀ ਬੇਨਤੀ ਇਹ ਵੀ ਡਰਾਈਵਰ ਵੀ ਦਿੱਤਾ ਜਾਵੇ। ਸਾਡੀ ਮੰਗ ਕੀਤੀ ਹੋਈ ਹੈ ਵੀ ਸਾਨੂੰ ਸਾਰੇ ਪਿੰਡ 'ਚ ਪ੍ਰੋਬਲਮਾਂ ਆ ਰਹੀਆਂ ਨੇ, ਇਹ ਪ੍ਰੋਬਲਮਾਂ ਆ ਰਹੀਆਂ ਨੇ ਜੀ ਡਰਾਈਵਰ ਦੇ ਕਰਕੇ ਜੀ ਸਾਨੂੰ।
ਅੱਛਾ, ਇਹਨਾਂ ਨੇ ਗੱਡੀ ਕਿਸ ਕੰਮ ਵਾਸਤੇ ਮੰਗੀ ਸੀ?
ਇਹਨਾਂ ਨੇ ਮੈਨੂੰ ਨਹੀਂ ਦੱਸਿਆ ਜੀ, ਤਾਂ ਰਾਤ ਦੀ ਗੱਲ ਵੀ ਸਾਡਾ ਚਾਚਾ ਜੀ ਦੀ ਡੈਥ ਹੋ ਗਈ। ਮੈਨੂੰ ਤਾਂ ਇਹ ਪੁੱਛਿਆ ਕਿ ਵੀ ਐਂਬੂਲੈਂਸ ਕਿੱਥੇ ਖੜੀ ਹੈ, ਫਿਰ ਮੈਂ ਉਹਨੂੰ ਜਵਾਬ ਦਿੱਤਾ ਵੀ ਫਲਾਣੇ ਮੈਂਬਰ ਦੇ ਘਰੇ ਖੜੀ ਹੈ ਭਾਈ।
ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਐਂਬੂਲੈਂਸ ਜਿਹੜੀ ਚਾਹੀਦੀ ਹੈ ਪੋਸਟਮਾਰਟਮ ਵਾਸਤੇ ਚਾਹੀਦੀ
ਜੀ।
ਜੀ, ਉਹ ਫਿਰ ਦੂਜੇ ਮੈਂਬਰ ਨਾਲ ਗੱਲ ਹੋਈ ਹੋਣੀ ਜੀ ਇਸ ਵਿਸ਼ੇ ਤੇ। ਮੈਨੂੰ ਤਾਂ ਤੜਕੇ ਵੀ ਫੋਨ ਗਿਆ ਇਹਨਾਂ ਦਾ, ਇਹੀ ਕਿਹਾ ਵੀ ਐਂਬੂਲੈਂਸ ਮਹਾਂ ਜੀ ਫਲਾਣੇ ਮੈਂਬਰ ਦੇ ਘਰੇ ਖੜੀ ਹੈ। ਫਿਰ ਜਦੋਂ ਮੈਂਬਰ ਨੇ ਫੋਨ ਨਹੀਂ ਚੱਕਿਆ, ਮੈਂ ਸਰਪੰਚ ਨੂੰ ਲਾਇਆ, ਸਰਪੰਚ ਕਹਿੰਦਾ ਜੀ ਇਹਨਾਂ ਨੂੰ ਇਹ ਐਂ ਕਹਿ ਦਿਓ ਵੀ ਉਹ ਜੇ ਐਮਰਜੈਂਸੀ, ਰੱਬ ਨਾ ਕਰੇ ਬਾਅਦ ਚ ਕੋਈ ਐਮਰਜੈਂਸੀ ਲੋੜ ਪਈ ਜੀ, ਤਾਂ ਫਿਰ ਆਪਾਂ ਉਹ ਵੀ ਪੰਚਾਇਤ ਸਵਾਲਾਂ ਦੇ ਘੇਰੇ 'ਚ ਹੋ ਜੂਗੀ ਤੁਸੀਂ।
ਪੀੜਤ ਪਰਿਵਾਰ ਇਹ ਵੀ ਕਹਿ ਰਿਹਾ ਕਿ ਸਾਨੂੰ ਐਂਬੂਲੈਂਸ ਦੇਣ ਤੋਂ ਜਵਾਬ ਦਿੱਤਾ ਗਿਆ, ਵੀ ਇਹੋ ਜਿਹੇ ਕੰਮਾਂ ਵਾਸਤੇ ਐਂਬੂਲੈਂਸ ਨਹੀਂ। ਕੀ ਮ੍ਰਿਤਕ ਦੇਹਾਂ ਨੂੰ ਪਹਿਲਾਂ ਵੀ ਲਿਆਂਦਾ ਗਿਆ ਐਂਬੂਲੈਂਸ ਦੇ ਰਾਹੀਂ?
ਜੀ, ਜਿਵੇਂ ਮ੍ਰਿਤਕ ਦੇਹ ਦੀ ਲਿਆਉਣ ਵਾਸਤੇ, ਕਿਉਂਕਿ ਪਤਾ ਕੀ ਹੈ ਜੀ, ਇਹਦੇ ਵਿੱਚ ਹਰਿੰਦਰ ਜੀ ਤੁਸੀਂ ਸਿਆਣੇ ਹੋ, ਲਿਆਉਣ ਨੂੰ ਟਾਈਮ ਘੱਟ ਲੱਗਦਾ ਹੈ।
ਜਾਂ ਸੱਦਣ ਵਾਸਤੇ?
ਜਿਵੇਂ ਸਵੇਰੇ ਲੈ ਜਾਂਦੇ ਪੋਸਟਮਾਰਟਮ ਲਿਜਾਣ ਦਾ ਕੋਈ ਡਰ ਨਹੀਂ, ਲੈ ਵੀ ਜਾਂਦੇ ਨੇ, ਪਿੰਡ ਦੀ ਚੀਜ਼ ਹੈ ਜੀ, ਇਹ ਵੀ ਆਪਣਾ ਪਰਿਵਾਰ ਹੈ, ਲੈ ਜਾਂਦੇ। ਪਰ ਉੱਥੇ 5-4 ਘੰਟੇ ਐਂਬੂਲੈਂਸ ਖੜੀ ਰਹਿੰਦੀ, ਰੱਬ ਨਾ ਕਰੇ ਵੇੜ 'ਚ ਹੋਰ ਭਾਣਾ ਵਾਪਰ ਜੇ, ਫਿਰ ਉਹਦੇ ਵਿੱਚ ਪੰਚਾਇਤ ਫੇਰ ਸਵਾਲਾਂ ਦੇ ਘੇਰੇ 'ਚ ਹੈ ਜੀ। ਮੰਨ ਲਓ ਜੀ ਪੋਸਟਮਾਰਟਮ ਕਰਵਾ ਕੇ ਉੱਥੋਂ ਜੇ ਮੰਨ ਲਓ ਅੱਧਾ ਘੰਟਾ ਪਹਿਲਾਂ ਲੈ ਜਾਓ, ਫੋਨ ਕਰ ਦਿਓ ਵੀ ਐਂਬੂਲੈਂਸ ਚਾਹੀਦੀ ਹੈ, ਪੋਸਟਮਾਰਟਮ ਹੋ ਗਿਆ, ਫਿਰ ਲਿਆਉਣ ਵਾਸਤੇ ਟਾਈਮ ਘੱਟ ਲੱਗਦਾ। ਉੱਥੇ ਵੇਟ ਐਂਬੂਲੈਂਸ ਨੂੰ ਕਰਨੀ ਪੈ ਜੇ, ਇੱਥੇ ਪਿੰਡ ਦਾ ਪਿੰਡ ਹਰਾਸਮੈਂਟ ਹੋਊਗਾ। ਇਹਦੇ ਵਾਸਤੇ ਪਰਿਵਾਰ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਐਜ ਏ ਪੰਚਾਇਤ ਤੌਰ ਤੇ।
ਇੱਕ ਮਾੜਾ ਜੀ ਸਰਪੰਚ ਨੂੰ ਫੋਨ ਲਾਓ ਜੀ ਮਾੜਾ ਜਿਹਾ ਹੁਣੀ। ਸਰਪੰਚ ਸਾਹਿਬ, ਇੱਕ ਜਿਹੜਾ ਆਪਣਾ ਵਿਹੜੇ ਦੇ ਵਿੱਚ ਇੱਕ ਡੈਥ ਹੋਈ ਸੀਗੀ।
ਹਾਂਜੀ।
ਤੇ ਉਹਨਾਂ ਨੇ ਉੱਥੇ ਐਂਬੂਲੈਂਸ ਦੀ ਮੰਗ ਕੀਤੀ ਸੀ, ਕਹਿੰਦੇ ਵੀ ਸਾਨੂੰ ਪੰਚਾਇਤ ਨੇ ਜਿਹੜੀ ਐਂਬੂਲੈਂਸ ਨਹੀਂ ਦਿੱਤੀ, ਉਹ ਮਤਲਬ ਕੀ ਗੱਲ ਹੈ ਜੀ ਇਹ ਸਾਰੀ?
ਦੇਖੋ ਜੀ, ਜਿਹੜੀ ਮੌਤ ਹੋਈ ਹੈ, ਬਹੁਤ ਦੁਖਦਾਈ ਘਟਨਾ ਹੈ।
ਹਾਂਜੀ।
ਅਸੀਂ ਇੱਥੇ ਸੋਗ ਦਾ ਪ੍ਰਗਟਾਵਾ ਕਰਦੇ ਹਾਂ।
ਹਾਂਜੀ।
ਤੇ ਜਿਹੜੀ ਐਂਬੂਲੈਂਸ ਵਾਲਾ ਮੈਟਰ ਹੈ ਜੀ, ਉਹ ਇਹ ਹੈ ਵੀ ਇੱਕ ਤਾਂ ਜਿਹੜੀ ਐਂਬੂਲੈਂਸ ਹੈ, ਇਹ ਮਿੰਨੀ PHC ਆਪਣਾ ਸ਼ਾਇਲੀ ਦੇ ਨਾਂ ਤੇ ਆ।
ਹਾਂਜੀ।
ਚਲਾ ਇਹਨੂੰ ਪੰਚਾਇਤ ਰਹੀ ਆ।
ਠੀਕ ਹੈ ਜੀ।
ਦੂਜੀ ਗੱਲ, ਜਿਹੜਾ ਅਸੀਂ ਨੇ ਰੱਖਿਆ ਪੰਚਾਇਤ ਦਾ, ਉਹ ਇਹ ਰੱਖਿਆ ਵੀ ਕੋਈ ਬਾਹਰ ਜੇ ਹਸਪੀਟਲ 'ਚ ਡੈਥ ਹੋ ਜਾਂਦੀ ਕਿਸੇ ਗਰੀਬ ਪਰਿਵਾਰ ਦੇ ਬੰਦੇ ਦੀ, ਉੱਥੋਂ ਲੈ ਕੇ ਆ ਸਕਦੇ ਆ ਸੰਗਰੂਰ ਤੱਕ।
ਹਾਂਜੀ। ਠੀਕ ਹੈ।
ਤੇ ਬਾਕੀ ਜਾਂ ਕੋਈ ਐਮਰਜੈਂਸੀ, ਕੋਈ ਨਹਿਰ 'ਚ ਡੁੱਬ ਗਿਆ ਜਾਂ ਕਿਤੇ ਹੋਰ ਬਾਹਰ ਮੌਤ ਹੋ ਗਈ ਕਿਸੇ ਕੁੜੀ ਦੀ, ਕੋਈ ਸੁਸਾਈਡ ਕਰ ਗਈ ਜਾਂ ਜਿਵੇਂ ਕਰ ਗਈ ਸੀ ਪਹਿਲਾਂ, ਉਹ ਅਸੀਂ ਲੈ ਕੇ ਆਉਂਦੇ ਜੀ, ਉਹ ਕਿਸੇ ਨੂੰ ਵੀ ਜਵਾਬ ਨਹੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਗੱਲ ਇਹ ਹੈ ਵੀ ਜੇ ਹੁਣ ਕੋਈ ਪਿੰਡ 'ਚ ਮੌਤ ਹੋਈ ਹੈ, ਕਿਸੇ ਨੇ ਪੋਸਟਮਾਰਟਮ ਕਰਾਉਣ ਜਾਣਾ, ਉਹਦੇ ਵਾਸਤੇ ਮੰਨ ਲਓ ਉੱਥੇ ਕਈ ਵਾਰੀ ਗੱਡੀ ਨੂੰ 4 ਘੰਟੇ ਵੀ ਲੱਗ ਜਾਂਦੇ ਨੇ, 3 ਘੰਟੇ ਵੀ ਲੱਗ ਜਾਂਦੇ ਨੇ ਪੋਸਟਮਾਰਟਮ ਤੇ, 6 ਘੰਟੇ ਵੀ ਲੱਗ ਜਾਂਦੇ ਨੇ।
ਹਾਂਜੀ। ਸਮਝ ਗਏ ਗੱਲ ਜੀ, ਸਮਝ ਗਏ।
ਹਾਂ, ਉਹ 'ਚ ਅਸੀਂ ਐਂਬੂਲੈਂਸ ਦੇ ਨਹੀਂ ਸਕਦੇ ਜੀ। ਕਾਰਨ ਇਹ ਹੈ ਵੀ ਕੋਈ ਮਗਰੋਂ ਕੋਈ ਕੇਸ ਆ ਜਾਏ ਜਾਂ ਕੋਈ ਐਕਸੀਡੈਂਟ ਹੋ ਜਾਏ, ਫਿਰ ਦਿੱਕਤ ਆ।
ਇੱਕ ਇਹ ਵੀ ਗੱਲ ਆਈ ਹੈ ਜੀ ਸਾਹਮਣੇ ਵੀ ਕਹਿੰਦੇ ਪੰਚਾਇਤ ਨੇ ਕਹਿੰਦੇ ਉਹਨਾਂ ਦਾ ਪੱਖ ਪੂਰਿਆ ਗਾ ਵੀ ਦੂਜੀ ਪਾਰਟੀ ਦਾ, ਪਰ ਸਾਡੀ ਕਹਿੰਦੇ ਸੁਣਵਾਈ ਨਹੀਂ ਕਰੀ ਕਹਿੰਦੇ ਪੰਚਾਇਤ ਨੇ।
ਦੇਖੋ ਜੀ, ਇਹਨਾਂ ਦਾ ਲੜਾਈ ਝਗੜਾ ਤੀ ਗਲੀ ਦਾ, ਵੀ ਗਲੀ ਵਿੱਚ ਦੀ ਰਸਤੇ ਵਿੱਚ ਦੀ ਲੰਘਦੇ ਤੇ ਜਾਂ ਇਹ ਖੜਾਉਂਦੇ ਤੇ ਇੱਕ ਮਸ਼ੀਨ ਇਹਨਾਂ ਦੀ ਘੜੁੱਕਾ ਜਾਂ ਕੋਈ।
ਹਾਂਜੀ।
ਉਹਦੇ ਵਾਸਤੇ ਇਹਨਾਂ ਨੇ ਦਾਅਵਾ ਕਰਿਆ ਤੇ ਆਪ ਚ ਗਾਲੀ ਗਲੋਚ ਹੋਇਆ ਇਹਨਾਂ ਦਾ, ਮਹੀਨੇ ਸਵਾ ਮਹੀਨੇ ਦੀ ਗੱਲ ਹੈ ਜੀ।
ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਉੱਥੇ ਇਹ ਆਪਣੇ ਮੈਂਬਰ ਸਾਹਿਬ ਗਏ, ਉੱਥੇ ਅਸੀਂ ਨੇ ਇਹੀ ਕਿਹਾ ਵੀ ਜਾਂ ਤਾਂ ਵੀ ਉਹ ਕਹਿੰਦੇ ਵੀ ਗਲੀ ਸਾਡੀ ਆ।
ਹੂੰ।
ਅਸੀਂ ਨੇ ਆਖਿਆ ਵੀ ਗਲੀ ਜੇ ਤੁਹਾਡੀ ਤੀ, ਤੁਸੀਂ ਨੇ ਉਹਦੇ ਇੱਟਾਂ ਨਹੀਂ ਪੈਣ ਦੇਣੀਆਂ ਤੀਆਂ।
ਠੀਕ ਹੈ ਜੀ, ਠੀਕ ਹੈ।
ਤੁਸੀਂ ਆਪਦਾ ਗੇਟ ਲਾਉਣਾ ਤੀ ਗਲੀ ਦੇ ਦੋਵੇਂ ਪਾਸੇ, ਅੰਦਰ ਪੰਚਾਇਤ ਤੁਹਾਡੇ ਅੰਦਰ ਇੱਟਾਂ ਕਿਉਂ ਪਾਉਂਦੀ?
ਹੂੰ।
ਤੁਸੀਂ ਜੇ ਗਲੀ ਛੱਡੀ, ਇੱਟਾਂ ਪਵਾਈਆਂ ਨੇ, ਨਾਲੀਆਂ ਬਣੀਆਂ ਹੋਈਆਂ ਨੇ।
ਹਾਂਜੀ। ਠੀਕ ਹੈ।
ਵੀ ਅੱਜ ਤਾਂ ਉਹ ਗਲੀ ਪੰਚਾਇਤੀ ਹੈ।
ਇੱਕ ਜੇ ਉਹਨਾਂ ਨੇ ਇਹ ਵੀ ਕਿਹਾ ਵੀ ਸਾਡੇ ਕੋਲ ਰਜਿਸਟਰੀ ਹੈ ਜੀ ਉਹਦੀ।
ਉਹਦੀ ਕੋਈ ਰਜਿਸਟਰੀ ਨਹੀਂ, ਕਿਸੇ ਘਰ ਲਵੇ ਵੀ ਨਹੀਂ ਹੈਗੀ, ਸਾਰੇ ਅਸਟਾਮਾਂ ਤੇ ਘਰ ਵਿਕੇ ਹੋਏ ਨੇ, ਪੰਚਾਇਤੀ ਘਰ ਨੇ ਜੀ, ਪੰਚਾਇਤੀ ਜ਼ਮੀਨ 'ਚ।
ਠੀਕ ਹੈ, ਠੀਕ ਹੈ ਜੀ।
ਸ਼ਾਮਲਾਟ ਜ਼ਮੀਨ ਦੇ ਘਰ ਨੇ।
ਬਹੁਤ ਠੀਕ ਹੈ ਜੀ, ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ।
ਜੇ ਰਜਿਸਟਰੀ ਹੈਗੀ ਹੈ ਜੀ ਉਹਨਾਂ ਲਵੇ ਤਾਂ ਦਿਖਾ ਦੇਣਾ ਕਿਸੇ ਨੂੰ ਵੀ, ਕੋਈ ਚੱਕਰ ਨਹੀਂ।
ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Okay sir, okay.
ਸਰ, ਇੱਕ ਪਿੰਡ ਛਾਜਲੀ ਦੇ ਵਿੱਚ ਇੱਕ ਮਾਮਲਾ ਧਿਆਨ ਚ ਆਇਆ ਸੀਗਾ ਵੀ ਜਿਸ ਦੇ ਵਿੱਚ ਉਹਨਾਂ ਪਰਿਵਾਰ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈਗਾ ਵੀ ਕਿਸੇ ਰੌਲੇ ਕਰਕੇ ਇੱਕ ਡੈਥ ਹੋਈ ਹੈਗੀ।
ਡੈਥ ਹੋਈ ਹੈ।
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹਦੇ ਵਿੱਚ ਵੀਰ ਜੀ ਗੱਲ ਇਹ ਆ ਵੀ ਪਹਿਲਾਂ ਇਹਨਾਂ ਦਾ ਮਾਮਲਾ ਚੱਲਦਾ ਜ਼ਰੂਰ ਸੀ, ਗਲੀ ਦਾ ਝਗੜਾ ਇਹਨਾਂ ਦਾ ਛਾਜਲੀ ਪਿੰਡ ਦੇ ਵਿੱਚ ਰੋਜ਼ਾਂ ਪੱਤੀ।
ਹਾਂਜੀ।
ਪਰ ਜਿਹੜੀ ਕੱਲ ਗੱਲ ਹੋਈ ਹੈ, ਕੱਲ ਗੱਲ ਉਹ ਬੰਦੇ ਨੂੰ ਅਟੈਕ ਹੋਇਆ। ਇਹਦੇ ਵਿੱਚ ਜਾਂ ਕੁਛ ਉਹਨੇ ਖਾਦਾ ਪੀਤਾ, ਇਹਦਾ ਆਪਾਂ ਨੇ ਅੱਜ ਕਾਰਵਾਈ 194 BNS ਤਹਿਤ ਕੀਤੀ ਹੈ, ਜਿਹਦੇ ਵਿੱਚ ਉਹ ਵਿਸਰਾ ਵੀ ਕੱਢਿਆ ਡਾਕਟਰ ਸਾਹਿਬ ਨੇ। ਵਿਸਰਾ ਜਿਹੜਾ ਕੈਮੀਕਲ ਲਈ ਉੱਥੇ ਖਰੜ ਜਾਊਗਾ। ਜੇ ਕੋਈ ਵਿਸਰਾ ਰਿਪੋਰਟ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਆਉਂਦੀ ਆ ਵੀ ਕੋਈ ਜ਼ਹਿਰੀਲੀ ਚੀਜ਼ ਪੀਤੀ ਆ ਜਾਂ ਖਾਧੀ ਹੈ, ਤਾਂ ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ ਜੀ। ਫਿਲਹਾਲ ਅਸੀਂ 194 BNS ਤਹਿਤ ਕਾਰਵਾਈ ਕੀਤੀ ਹੈ ਜੀ।
ਠੀਕ ਹੈ ਸਰ। ਸਰ, ਜਿਹੜੀ ਸੁਣਨ ਮੁਤਾਬਕ ਇਹ ਵੀ ਗੱਲ ਆਈ ਹੈ, ਪਰਿਵਾਰ ਇਹ ਇਲਜ਼ਾਮ ਲਾ ਰਿਹਾ, ਕਹਿੰਦੇ ਪਹਿਲਾਂ ਵੀ ਇੱਕ ਦੋ ਵਾਰ ਸਮਝੌਤੇ ਹੋ ਚੁੱਕੇ ਨੇ, ਪਰ ਉਹਦੇ ਸਮਝੌਤਿਆਂ ਦੀ ਵਜ੍ਹਾ ਕਰਕੇ ਉਹਦੀ ਡੈਥ ਹੋਈ ਹੈ। ਡੈਥ ਦਾ ਕਾਰਨ ਕਹਿੰਦੇ ਵੀ ਉਹਦੀ ਡਿਪਰੈਸ਼ਨ ਸੀਗੀ।
ਪਹਿਲਾਂ ਵੀ ਕੱਲ੍ਹ ਵੀ ਲੜਾਈ ਝਗੜਾ ਹੋਇਆ।
ਵੀ ਕੱਲ੍ਹ ਵੀ ਲੜਾਈ ਹੋਈ ਹੈ ਕਹਿੰਦੇ।
ਦੇਖੋ, ਲੜਾਈ ਝਗੜਾ ਇਹਨਾਂ ਦਾ ਸਰ ਪਹਿਲਾਂ ਵੀ ਹੋਇਆ, ਪਰ ਪੰਚਾਇਤੀ ਤੌਰ ਤੇ ਇਹਨਾਂ ਦਾ ਰਾਜੀਨਾਮਾ ਵੀ ਹੋ ਗਿਆ ਸੀਗਾ।
ਹਾਂਜੀ।
ਫਿਰ ਵੀ ਯਾਨੀ ਕਿ ਉਹ ਕੱਲ ਇਹਨਾਂ ਨੇ ਇੱਟਾਂ ਉੱਟਾਂ ਚੁਕਾਈਆਂ ਨੇ ਉਹ ਗਲੀ ਦੇ ਵਿੱਚੋਂ, ਜਿਹਦੇ ਕਰਕੇ ਉਹ ਬੰਦਾ ਜਿਹੜਾ ਪਰਮਜੀਤ ਸਿੰਘ ਪੰਮਾ ਸੀਗਾ ਡਿਪਰੈਸ਼ਨ 'ਚ ਚੱਲ ਗਿਆ ਵੀ ਸ਼ਾਇਦ ਧੱਕੇਸ਼ਾਹੀ ਹੋ ਗਈ ਜਾਂ ਕਿੱਦਾਂ, ਮਤਲਬ ਇਦਾਂ ਦੀ ਸੋਚ ਗਿਆ, ਹੋ ਸਕਦਾ ਉਹਨੂੰ ਕੋਈ ਅਟੈਕ ਹੋ ਗਿਆ ਜਾਂ ਕੋਈ ਜ਼ਹਿਰੀਲੀ ਚੀਜ਼ ਖਾ ਪੀ ਗਿਆ ਜੀ।
ਤੇ ਸਰ, ਮਤਲਬ ਜੇਕਰ ਉਹਦੀ ਰਿਪੋਰਟ ਮਤਲਬ ਉਹਦੇ ਵਿੱਚ ਕੁਛ ਆਉਂਦਾ ਗਾ ਤਾਂ ਬਣਦੀ ਕਾਨੂੰਨੀ?
ਹਾਂਜੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ।